ਪਿੱਛੇ ਆ ਜਾ ਯਾਰ।
ਕੈਮਰਾਮੈਨ, ਥੋੜਾ ਪਿੱਛੇ ਹਟਾਓ।
ਓ ਪਿੱਛੇ ਆ ਜਾ ਯਾਰ, ਥੋੜਾ ਜਿਹਾ ਪਿੱਛੇ ਆ ਜਾ।
ਪਿੱਛੇ ਹੋ ਜਾ ਫਿਰ।
ਓ ਪ੍ਰਧਾਨ ਜੀ, ਪਿੱਛੇ ਹੋ ਜਾਓ।
ਹੈਲੋ ਵੀਰੇ, ਪਿੱਛੇ ਹੋ ਜਾ। ਕਹਿਣਾ ਪਏਗਾ ਜੀ, ਐ ਨਹੀਂ, ਐ ਥੋੜੀ ਗੱਲ ਬਣਦੀ ਹੈ। ਖੜੇ ਹੀ ਇੱਥੇ।
ਬਹੁਤ ਬਹੁਤ ਧੰਨਵਾਦ ਜੀ ਮੁੱਖ ਮੰਤਰੀ ਸਾਹਿਬ ਦਾ ਵੀ, ਪੰਜਾਬ ਸਰਕਾਰ ਦਾ ਵੀ ਤੇ ਸਾਡੇ MLA ਸਾਹਿਬਾਨਾਂ ਦਾ ਵੀ, ਕਿਉਂਕਿ ਕਹਿੰਦੇ ਨੇ ਕਿ ਜਦੋਂ MLA ਸਾਹਿਬਾਨ ਆਪਦੀ ਮੰਗ ਲੈ ਕੇ ਮੁੱਖ ਮੰਤਰੀ ਸਾਹਿਬ ਕੋਲ ਜਾਂਦੇ ਨੇ ਤੇ ਉਹ ਪੂਰੀ ਹੋ ਜਾਂਦੀ ਤੇ MLA ਲਈ ਸਭ ਤੋਂ ਵੱਡਾ ਦਿਨ ਹੁੰਦਾ। ਸੋ ਅੱਜ ਪਟਿਆਲੇ ਜ਼ਿਲ੍ਹੇ ਦੀ ਜਿਹੜੀ ਮੰਗ ਹੈ, ਵੈਸੇ ਤਾਂ ਇਹ ਕਹਿ ਲਈਏ ਕਿ ਪੂਰੀ ਨਾਰਥ ਇੰਡੀਆ ਦੀ ਇਹ ਮੰਗ ਹੈ, ਕਿਉਂਕਿ ਕਾਲੀ ਮਾਤਾ ਮੰਦਿਰ ਦੇ ਨਾਲ ਇੱਕ ਬਹੁਤ ਵੱਡੀ ਪਹਿਚਾਣ ਹੈ ਇੱਕ ਸਮਾਜ ਦੀ, ਇੱਕ ਪਟਿਆਲੇ ਦੀ, ਇੱਕ ਸੱਭਿਆਚਾਰ ਦੀ। ਉਸ ਲਈ ਕੰਮ ਕਰਨਾ, ਆਪਣੇ ਕਾਰਜਕਾਲ ਦੇ ਵਿੱਚ ਕੰਮ ਕਰਨਾ, ਇਸ ਤੋਂ ਵੱਡੀ ਸੇਵਾ ਵੀ ਮੈਨੂੰ ਲੱਗਦਾ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਸੋ ਇਹ ਪਟਿਆਲੇ ਵਾਲੇ MLA ਸਾਹਿਬਾਨਾਂ ਦੇ ਹਿੱਸੇ ਆਈ ਹੈ। ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਤੇ ਮੈਂ ਆਸ ਵੀ ਕਰਦਾ ਕਿ ਸਾਨੂੰ ਮਾਤਾ ਰਾਣੀ ਬਿਲਕੁਲ ਆਸ਼ੀਰਵਾਦ ਦੇ ਕੇ ਆਪਣੇ ਸੇਵਾ ਕਰਨ ਦਾ, ਟਾਈਮ ਸਿਰ ਸੇਵਾ ਕਰਨ ਦਾ ਜਿਹੜਾ ਮੌਕਾ ਬਖਸ਼ੇਗੀ। ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ।
ਅੱਜ ਤਾਂ ਜੀ ਇੱਕ ਬਹੁਤ ਵੱਡਾ ਉਪਰਾਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਸਾਨੂੰ ਪਟਿਆਲਵੀਆਂ ਨੂੰ ਕੀ, ਪੂਰੇ ਪੰਜਾਬੀਆਂ ਨੂੰ ਇੱਕ ਸੌਗਾਤ ਦਿੱਤੀ ਹੈ। ਨਾਰਥ ਈਸਟ ਦਾ ਇੱਕ ਬਹੁਤ ਵੱਡਾ ਮੰਦਿਰ, ਜਿੱਥੇ ਲੋਕਾਂ ਦੀ ਬਹੁਤ ਵੱਡੀ ਆਸਥਾ ਔਰ ਹਜ਼ਾਰਾਂ ਲੋਕ ਰੋਜ਼ਾਨਾ ਜਿਹੜੇ ਇੱਥੇ ਮੱਥਾ ਟੇਕਦੇ ਨੇ, ਨਤਮਸਤਕ ਹੁੰਦੇ ਨੇ। ਸੋ ਅੱਜ ਇੱਥੇ ਜਿੱਥੇ ਹਰ ਇੱਕ ਸਨਾਤਨੀ ਦੀ ਜਿਹੜੀ ਗੱਲ ਸੁਣੀ ਗਈ ਹੈ, ਇੱਕ ਪਾਸੇ ਪੁਰਾਣੀਆਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਜਿਹੜੇ ਮਹਿਲਾਂ ਦੇ ਵਿੱਚ ਬੈਠ ਕੇ ਆਪਣੇ ਆਪ ਨੂੰ ਇਸ ਮੰਦਿਰ ਦਾ ਜਿਹੜਾ ਉਹ ਉੱਤਰਾਧਿਕਾਰੀ ਵੀ ਕਹਿੰਦੇ ਰਹੇ ਨੇ, ਤੇ ਉਹਨਾਂ ਵੱਲੋਂ ਕਦੇ 5 ਸਾਲਾਂ ਦੇ ਵਿੱਚ ਕਦੇ ਇੱਕ ਅੱਧੀ ਵਾਰੀ ਆ ਕੇ ਇੱਥੇ ਨਤਮਸਤਕ ਹੋਣਾ, ਤੇ ਦੂਜੇ ਪਾਸੇ ਮੁੱਖ ਮੰਤਰੀ ਪੰਜਾਬ ਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਪਿਛਲੇ 3, 3.5 ਸਾਲਾਂ ਦੇ ਵਿੱਚ ਚੌਥਾ ਪੰਜਵਾਂ ਚੱਕਰ ਜਿਹੜਾ ਮੰਦਿਰ ਦੀ ਕਾਇਆ ਕਲਪ ਵਾਸਤੇ, ਜਿਹੜਾ ਇੱਥੋਂ ਦਾ ਸਰੋਵਰ ਉਹਦਾ ਜੀਰਣੋਧਾਰ ਕਰਨ ਵਾਸਤੇ ਬੜੇ ਕੰਮ ਜਿਹੜੇ ਡਿਵੈਲਪਮੈਂਟ ਦੇ ਇੱਥੇ ਜਿਹੜੇ ਕੀਤੇ ਜਾ ਰਹੇ ਨੇ। ਸੋ ਆਮ ਆਦਮੀ ਪਾਰਟੀ ਕੀ, ਹਰ ਇੱਕ ਪਟਿਆਲਵੀ ਬਹੁਤ ਖੁਸ਼ ਹੈ ਜੀ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।